हेलो दीन मस्ते मैं खलू जा रहा हूं ते मेरे जाने के बाद दुख नहीं होए ते कोई भी ते पाए वैसा नहीं बन सारे, सारे, सारे मम्मी रो भी खादी है भाई ठीक है बेटा ने सालियां मारी या ओठे के जान नहीं मारी सानू ओठे चप्पल मिली बोल दे ओठे तब ਪਾਪਜੀ ਖੇਲਦਾ ਸੀਗਾ ਕਾਫੀ ਟਾਈਮ ਹੋ ਗਿਆ ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਨੂੰ ਇਹ ਨਹੀਂ ਅਜੇ ਪਤਾ ਲੱਗਣਿਆ ਵੀ ਬੇਟਾ ਸਾਡਾ ਘਰੋਂ ਚੱਲ ਗਿਆ ਵਾ ਇਸ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫਿਰ ਦਵਾਈ ਚ ਲਾਤੀ ਘਰੋਂ ਕਹਿ ਕੇ ਤੇ ਗਿਆ ਮੈਂ ਕੀ ਨਾਲੇ ਨੇ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਪਾ ਮੈਂ 12 ਵੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਮੈਂ 12ਵੇਂ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਮੇਰਾ ਗਨਾਨ ਸਿੰਘ ਸਿਰਿਆ ਰੰਪੂ ਜੀ ਬੇਟਾ ਮੇਰਾ ਕੀ ਨਾਲੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12 ਕਿਵੇਂ ਕਰੂੰ ਚਲ ਗਿਆ ਜੀ ਬੇਟੇ ਦਾ ਨਾਮ ਅਕਸ਼ੇ ਕੁਮਾਰ ਸੀ ਘਰੋਂ ਕਹਿ ਕੇ ਤੇ ਗਿਆਬ ਮੈਂ ਕੀ ਨਾਲੇ ਨੇ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਪਾ ਮੈਂ 12 ਵੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਕੰਮ ਤੋਂ ਜੀ ਤੂੰ ਉੱਥੇ ਕੰਮ ਤੇ ਜਾ ਮੈਂ ਤੇਰੇ ਕੋਲ 12 ਵੇ ਆਉਣਾ ਮੈਂ 12 ਵੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਹੂੰ ਫਿਰ ਮੈਂ ਬਸ ਕੀਨ ਵਾਲੀ ਮੈਂ ਫੜੀ ਮੈਨੂੰ ਪਤਾ ਲੱਗਾ ਵੇ ਕੀਨ ਵਾਲੀ ਨੂੰ ਟਾਂਡੇ ਵਾਲੀ ਬਸ ਤੇ ਕੀਨ ਵਾਲੇ ਨੇ ਚੱਲ ਗਿਆ ਪੁਲ ਤੇ ਉੱਤੇ ਅੱਛਾ ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਹੂੰ ਭੈਣ ਕੀਨ ਵਾਲੇ ਨੂੰ ਮੈਂ ਇੱਥੇ ਪਹੁੰਚ ਗਿਆ ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ ਮੈਨੂੰ ਨਹੀਂ ਕੋਈ ਵੀ ਫੋਨ ਕੀਤਾ ਆਪਣੀ ਭੈਣ ਨਾਲ ਕੀਨ ਵਾਲੇ ਨੇ ਗੱਲਾਂ ਕਰਦਾ ਰਿਆ ਭੈਣ ਦੇ ਨਾਲ ਕੀਨ ਵਾਲੇ ਨੇ ਮੈਸੇਜ ਮੂਸੇ ਉਧਰ ਉਧਰ ਫੋਟੋਆਂ ਜਿਹੜੀਆਂ ਕੋਈ ਕਰਦਾ ਦਿਖਾ ਦਿੱਤੀ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਆ ਸਤਿ ਸ੍ਰੀ ਅਕਾਲ ਜੀ ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਜੀ ਤੇ ਵੀ ਪਤਾ ਨਹੀਂ ਹੁਣ ਵਿਕੀਨ ਵਾਲੇ ਨੇ ਵੀ ਬੇਟੇ ਨੇ ਸਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ ਸਾਨੂੰ ਉਥੋਂ ਚੱਪੜ ਮਿਲੀ ਪੁੱਲ ਦੇ ਉੱਤੇ ਵੀ ਆਪਣਾ ਜਿਹੜਾ ਕੀ ਨਾ ਦਰਿਆਦ ਵਿਆਸ ਵਾਲਾ ਦਰਿਆਦ ਜਿਹੜਾ ਵੀ ਮਾਨਸ ਜੀ ਇਦਾਂ ਹੀ ਥੋੜਾ ਜਿਹਾ ਆਪਣਾ ਕੀ ਨਾ ਨੇ ਦਿਮਾਗੋਂ ਥੋੜਾ ਜਿਆਦਾ ਸੋਚਦਾ ਜ਼ਿਆਦਾ ਸੀ ਜੀ ਉਹ ਉਹ ਥੋੜੀ ਦਿਮਾਕੀ ਜੀ ਹਾਲ ਚੀਜ਼ ਕਰਦਾ ਸੀ ਜੀ ਉਹ ਥੋੜਾ ਜੀ ਉਹ ਥੋੜਾ ਗੇਮ ਗੇਮ ਕੋ ਖੇਡਦਾ ਰਿਹਾ ਮੋਬਾਈਲ ਹਾਂਜੀ ਕਿਹੜੀ ਗੇਮ ਮੋਬਾਈਲ ਤੇ ਪਹਿਲਾਂ ਪਹਿਲੀਆਂ ਜੀ ਖੇਡਦਾ ਰਿਹਾ ਸਾਨੂੰ ਹੁਣ ਕੀ ਪਤਾ ਹਾਂਜੀ ਪੱਬਜੀ ਹਾਂਜੀ ਪੱਬਜੀ ਹਾਂਜੀ ਪਹਿਲੀਆਂ ਜੋ ਖੇਡਦਾ ਰਿਹਾ ਜੀ ਤੇ ਸਾਨੂੰ ਇਸ ਇਸ ਬਾਰੇ ਪਤਾ ਨਹੀਂ ਪਤਾ ਕਿ ਜਿਹੜੀ ਪ੍ਰੇਸ਼ਾਨੀ ਹੋ ਉਸ ਤੋਂ ਬਾਅਦ ਪਬਜੀ ਗੇਮ ਖੇਡਦੇ ਖੇਡਦਾ ਬਾਅਦ ਚ ਆਈ ਹੈ ਹਾਂਜੀ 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 ਉਦੋਂ ਤੋਂ ਮੈਨੂੰ ਇਹ ਹੈ ਕਿ ਆ ਜਿਹੜੀ ਵਾਏ ਕਿ ਮੈਂ ਤੈਨੂੰ ਲਾਸਟ ਵਾਰ ਫੋਨ ਕਰਨਾ ਫੋਨ ਵੀਡੀਓ ਕਾਲ ਆਈ ਹੈ ਹੂੰ ਕਿ ਜਿਹੜੀ ਮੈਂ ਬਸ ਬੈਠਾ ਨਾ ਦਰਿਆ ਦੇ ਉੱਤੇ ਉੱਤਰ ਲੱਗਾ ਪੱਕੇ ਪੋਲ ਦੇ ਅੱਛਾ ਮੈਂ ਦਰਿਆ ਚਾਰ ਮਾਰ ਦੇਣੀ ਹੈ ਮੈਂ ਕਿ ਮम्मी ਨਾਲ ਗੱਲ ਕਰ ਲੈ ਹੂੰ ਕਿੰਨਾ ਨਹੀਂ ਮੈਂ ਫਟਾਫਟ ਫੋਨ ਕੱਟ ਦਿੱਤਾ ਮੈਂ ਮੰਮੀ ਨੇ ਗੱਲ ਕਰੀ ਮੰਮੀ ਕਹਿੰਦੀ ਨਾ ਕਰ ਇਹਦਾ ਮੈਂ ਕਿ ਪੁੱਤ ਮੇ ਆ ਗਈ ਤੂੰ ਇੱਥੇ ਰੁਕ ਉੱਤਰ ਜਾ ਪਰ ਉਹ ਗੱਲ ਨਹੀਂ ਸੁਣੀ ਜਨੇ ਫੋਨ ਕੱਟਤਾ ਫੋਨ ਬੰਦ ਕਰ ਦਿੱਤਾ ਉਸ ਤੋਂ ਬਾਅਦ ਨਹੀਂ ਹੁੰਦਾ ਫੋਨ ਲੱਗਾ ਪਬ ਜੀ ਖੇਡਦਾ ਸੀਗਾ ਕਾਫੀ ਟਾਈਮ ਹੋ ਗਿਆ ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੀ ਫਿਰ ਹੁਣ ਫੇ ਨਵਾਂ ਫੋਨ ਲੈ ਕੇ ਦਿੱਤਾ ਸੀ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫਿਰ ਦਵਾਈ ਚਲਾਤੀ ਤੇ ਫੋਨ ਫਿਰ ਕਾਲਾ ਚਲ ਗਿਆ ਕਰੋ ਇਹ ਕਹਿੰਦੇ ਚਲੋ ਜਿੱਥੇ ਵੀ ਹੈਗਾ ਚਲੋ ਸਾਨੂੰ ਮਿਲ ਜਵੇ ਸਾਡਾ ਪਰ